ਨਾਮ ਕੀ ਹੈ?
ਨਾਮ ਦੀਪਕ ਕੁਮਾਰ।
ਤੇ ਕੰਮ ਕਾਹਦਾ ਜੀ?
ਆ ਕੱਪੜੇ ਦਾ।
ਤੇ ਕਿੱਥੇ ਕਰਕੇ ਸੀ?
ਦੁਪਹਿਰ ਤਿੰਨ ਵਜੇ ਦਾ ਟਾਈਮ ਸੀਗਾ ਅਤੇ ਬਾਹਰ ਰੇਹੜੀ ਵਾਲੇ ਸਪੀਕਰ ਲਾ ਕੇ ਖੜ੍ਹੇ ਸੀਗੇ। ਉਹਨਾਂ ਨੂੰ ਕਿਹਾ ਜੀ ਸਪੀਕਰ ਬੰਦ ਕਰ ਦਿਓ, ਥੋੜ੍ਹੀ ਰੇਹੜੀ ਅੱਗੇ ਕਰ ਦਿਓ। ਕਹਿੰਦੇ ਨਹੀਂ ਜੀ, ਉਹ ਗਾਲੀ ਗਲੋਚ 'ਤੇ ਆ ਗਏ ਜੀ, ਆਏ ਤੈਨੂੰ ਦੇਖ ਲਾਂਗੇ, ਯੇ ਵੋ। ਫੋਨ ਮਾਰਨੇ ਸ਼ੁਰੂ ਕਰਤੇ ਮੁੰਡਿਆਂ ਨੂੰ, ਮੁੰਡੇ ਇਕੱਠੇ ਕਰ ਲਏ, ਅੱਠ ਦਸ ਮੁੰਡੇ ਇਕੱਠੇ ਹੋ ਕੇ ਆਏ, ਕੜੇ ਲੈ ਕੇ, ਡਾਂਗਾ ਲੈ ਕੇ ਆਉਂਦੇ ਹਮਲਾ ਸ਼ੁਰੂ ਕਰਤਾ ਜੀ। ਪਹਿਲਾਂ ਤਾਂ ਮੈਂ ਉਹਨੂੰ ਸਮਝਾਇਆ, ਮੈਂ ਕਿਹਾ ਕੋਈ ਗੱਲ ਨਹੀਂ, ਪਿਆਰ ਨਾਲ। ਨਹੀਂ ਮੰਨੇ ਜੀ। ਫਿਰ ਅੰਦਰ ਆ ਗਏ ਜੀ। ਅੰਦਰ ਮੈਂ ਅੰਦਰ ਤੱਕ ਪਿੱਛੇ ਤੱਕ ਗਿਆ, ਪਿੱਛੇ ਅੰਦਰ ਆ ਗਏ, ਸਾਰੇ ਇਕੱਠੇ ਆ ਗਏ, ਸਾਰਿਆਂ ਨੇ ਹਮਲਾ ਸ਼ੁਰੂ ਕਰਤਾ।
ਕਿੰਨੇ ਚਿਰ ਤੋਂ ਇਹ ਰੇਹੜੀਆਂ ਲਾ ਰਹੇ ਨੇ ਬਾਹਰ?
ਇਹ ਕਾਫੀ ਟਾਈਮ ਤੋਂ ਲਾ ਰਹੇ ਆ।
ਕਦੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ?
ਕੀਤੀ ਹੈ ਪਰ ਨਹੀਂ ਮੰਨਦੇ, ਕਹਿੰਦੇ ਅਸੀਂ ਤਾਂ ਇੱਥੇ ਹੀ ਕਰਨ ਲਾ।
ਕਿੰਨ ਉਮਰ ਕਿੰਨੀ ਕੁ ਸੀਗੀ ਜਿਹੜੇ ਆਏ ਸੀ ਮੁੰਡਿਆਂ ਦੀ?
ਉਮਰ ਬਾਰਾਂ ਸਾਲ, ਪੰਦਰਾਂ ਸਾਲ, ਵੀਹ ਸਾਲ,
ਅੱਛਾ ਜੀ, ਕਿੰਨੇ ਬੰਦੇ ਸੀਗੇ ਜੀ?
ਸੱਤ ਅੱਠ ਮੁੰਡੇ ਸੀਗੇ।
ਤੇ ਤੁਹਾਡੇ ਸੱਟਾਂ ਵੀ ਲੱਗੀਆਂ?
ਹਾਂਜੀ।
ਹਥਿਆਰ ਕਿਹੜੇ ਕਿਹੜੇ ਸੀਗੇ?
ਕੜੇ ਸੀ, ਡਾਂਗਾ ਸੀ, ਦਾਤ ਦੂਤ ਸੀਗੇ।
ਅੱਛਾ ਜੀ, ਤੇ ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ?
ਹਾਂਜੀ, ਪੁਲਿਸ ਨੂੰ ਕੀਤੀ ਹੋਈ ਹੈ।
ਕੀ ਮੰਗ ਕਰਦੇ ਹੋ ਹੁਣ?
ਹਾਂਜੀ,
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਕਹਿੰਦੇ ਹਾਂ ਜੀ ਸਾਰੀਆਂ ਰੇਹੜੀਆਂ ਰੂੜੀਆਂ ਹਟਾਈਆਂ ਜਾਣ ਜਿੰਨੀਆਂ ਵੀ ਇੱਥੇ ਖੜ੍ਹਦੀਆਂ।
ਕੋਈ ਸੀਸੀਟੀਵੀ ਹੈਗੀ ਹੈ ਜੀ?
ਮੌਕੇ ਤੇ ਸੀਸੀਟੀਵੀ ਹੈਗੀ ਹੈ ਨਾ?
ਸੀ ਸੀ ਟੀ ਵੀ ਹਾਂਜੀ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਰਮਨ।
ਨਹੀਂ, ਕੀ ਕੰਮ ਕਰਦੇ ਹੋ?
ਮੈਂ ਕੱਪੜੇ ਦੀ ਦੁਕਾਨ 'ਤੇ ਸੇਲਮੈਨ।
ਅੱਛਾ, ਕਿਹੜੀ ਅਹ ਕੀ ਨਾਮ ਹੈ ਦੁਕਾਨ ਦਾ?
ਹੱਲਾ ਬੋਲ ਸੇ।
ਅੱਛਾ, ਇਹ ਕੀ ਗੱਲ ਹੋਈ ਅੱਜ ਦੇਖਣ ਨੂੰ ਮਿਲੀ ਹੈ?
ਗੱਲ ਕੀ ਹੋਈ ਹੈ, ਅੱਠ ਦਸ ਮੁੰਡੇ ਆ ਗਏ ਅਤੇ ਸਾਡੇ ਮੈਨੇਜਰ ਸਾਹਿਬ ਨੂੰ ਪੈ ਗਏ ਅਤੇ ਅਸੀਂ ਛੁਡਾਇਆ ਅਤੇ ਸਾਨੂੰ ਵੀ ਪੈ ਗਏ। ਹਟਦੇ ਹੀ ਨਹੀਂ ਹੈਗੇ ਨਸ਼ਾ ਪਤਾ ਕਰਕੇ।
ਕੀ ਕਾਰਨ ਕੀ ਹੈ ਲੜਾਈ ਦਾ?
ਲੜਾਈ ਦਾ ਕਾਰਨ ਕੀ, ਰੇਹੜੀਆਂ ਖੜ੍ਹਦੀਆਂ ਅੱਗੇ ਅਤੇ ਉਹਨਾਂ ਨੇ ਡੈਕ ਚਲਾਈ ਹੋਈ ਸੀਗੀ।
ਅੱਛਾ ਜੀ।
ਅਸੀਂ ਕਿਹਾ ਡੈਕ ਹੌਲੀ ਆਵਾਜ਼ ਕਰ ਲਓ ਅਤੇ ਇਹਨਾਂ ਨੇ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਕਿ ਘੰਟੇ ਅੱਧੇ ਘੰਟੇ ਬਾਅਦ ਅੱਠ ਦਸ ਮੁੰਡੇ ਆ ਗਏ ਅਤੇ ਹੱਥੋਂ ਪਾਈ 'ਤੇ ਆ ਗਏ, ਡਾਂਗਾ ਲੈ ਕੇ, ਕੜੇ ਲੈ ਕੇ ਅਤੇ ਸਾਡੇ ਬੰਦੇ ਨੂੰ ਕੁੱਟਣ ਲੱਗ ਗਏ। ਮੈਂ ਛੁਡਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਹੱਥੀਂ ਨਹੀਂ ਆਏ, ਦਸ ਬਾਰਾਂ ਮੁੰਡੇ ਸੀਗੇ।
ਅੰਦਰ ਕੋਈ ਹੱਥ ਵੀ ਹਥਿਆਰ ਵੀ ਸੀ ਇਹਨਾਂ ਦੇ?
ਹਾਂਜੀ, ਉਹਨਾਂ ਕੋਲ ਕੜੇ ਸੀਗੇ, ਸੋਟੀਆਂ ਸੀਗੀਆਂ, ਅੱਠ ਦਸ ਮੁੰਡੇ ਸੀਗੇ।
ਹਾਂ। ਕੋਈ ਵੀਡੀਓ ਕੈਮਰੇ ਲੱਗੇ ਤੁਹਾਡੇ ਇੱਥੇ?
ਕੈਮਰੇ ਲੱਗੇ ਜੀ।
ਵੀਡੀਓ ਕੈਮਰੇ ਵਿੱਚ ਆਏ ਲੜਾਈ?
ਆਏ ਆਏ ਸਾਰੇ ਆਏ ਜੀ।
ਫਿਰ ਪੁਲਿਸ ਵੀ ਬੁਲਾਈ ਮੌਕੇ ਤੇ? ਪੁਲਿਸ ਆਈ ਹੈ?
ਹਾਂਜੀ ਹਾਂ, ਕੰਪਲੇਂਟ ਕੀਤੀ ਪੁਲਿਸ ਦੇ।
ਕੋਈ ਬੰਦਾ ਫੜਿਆ ਗਿਆ?
ਹਾਂਜੀ, ਫੜਿਆ ਗਿਆ ਜੀ ਇੱਕ ਮੁੰਡਾ।
ਕੀ ਮੰਗ ਕਰਦੇ ਆ? ਗੁੰਡਾਗਰਦੀ ਕਰਦੇ ਰੇੜੀ ਵਾਲੇ?
ਪ੍ਰਧਾਨ ਤੋਂ ਇਹ ਮੰਗ ਕਰਦੇ ਹਾਂ ਕਿ ਰੇਹੜੀਆਂ ਹਟਾਈਆਂ ਜਾਣ ਅਤੇ ਗੁੰਡਾਗਰਦੀ ਬੰਦ ਕੀਤੀ ਜਾਵੇ।
ਇਹ ਕਿੰਨੇ ਚਿਰ ਇੱਥੇ ਗੁੰਡਾਗਰਦੀ ਬੰਦ ਨਹੀਂ ਹੁੰਦੀ ਗੀ, ਇਹ ਤਾਂ ਪਿੱਛੇ ਤੇ ਰੇੜੀ ਵਿੱਚ ਚੁਕਾਤੀ, ਫਿਰ ਉੱਥੇ ਲੱਗ ਰਹੀਆਂ।
ਔਰ ਫੇਰ ਹਟਦੇ ਨਹੀਂ ਹੈਗੇ, ਪਤਾ ਨਹੀਂ ਕੀ ਚੱਕਰ ਆ, ਪ੍ਰਸ਼ਾ- ਪ੍ਰਸ਼ਾਸਨ ਕਰ ਨਹੀਂ ਸਕਦਾ ਕੁਛ।
ਪੁਲਿਸ ਕਮਿਸ਼ਨ ਤੋਂ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਕਿ ਇਨਸਾਫ ਦਿੱਤਾ ਜਾਵੇ ਬੰਦੇ ਸਾਡੇ ਨੂੰ।
ਹਾਂਜੀ, ਰੇਹੜੀ ਵਾਲਿਆਂ ਨੇ ਦੁਕਾਨਦਾਰ ਦੇ ਕਰਿੰਦੇ ਦੇ ਉੱਤੇ ਕੋਈ ਹਮਲਾ ਕਰਤਾ, ਕੋਈ ਮਾਮਲਾ ਹੈ ਕੀ ਹੈ?
ਉਹ ਰੇਹੜੀ ਵਾਲੇ, ਰੇਹੜੀ ਫੜੀ ਵਾਲਿਆਂ ਦੇ ਇੱਕ ਰੇਹੜੀ ਲਗਾਉਣ ਤੋਂ ਕੋਈ ਦੁਕਾਨਦਾਰ ਦੇ ਕਰਿੰਦੇ ਨਾਲ ਝਗੜਾ ਹੋਇਆ ਕੋਈ। ਅਤੇ ਮੇਰੇ ਨੌਲੇਜ ਵਿੱਚ ਇੱਕ ਦਰਖਾਸਤ ਆ ਗਈ ਹੈ, ਦਰਖਾਸਤ ਦੇ ਗਿਆ ਬੰਦਾ, ਉਹ 'ਤੇ ਮੈਡੀਕਲ ਕਰਾਉਣ ਲਈ ਗਿਆ, ਕਹਿੰਦਾ ਮੇਰੇ ਸੱਟ ਲੱਗੀ ਹੈ। ਅਤੇ ਜੋ ਵੀ ਮੈਡੀਕਲ ਦੇ ਆਧਾਰ 'ਤੇ ਜੋ ਵੀ ਹੋਊਗੀ, ਰਿਜ਼ਲਟ ਆਏਗਾ, ਉਹਦੇ ਹਿਸਾਬ ਨਾਲ ਕਾਰਵਾਈ ਉਹਦੀ ਅਮਲ 'ਚ ਲਿਆਂਦੀ ਜਾਊਗੀ। ਫਿਲਹਾਲ ਹਾਲੇ ਉਹ ਮੈਡੀਕਲ ਨਹੀਂ ਪਹੁੰਚਿਆ ਮੇਰੇ ਕੋਲ।
ਕੋਈ ਪ- ਪਛਾਣ ਹੋਈ ਬੰਦਿਆਂ ਦੀ ਰੇਹੜੀ ਵਾਲੇ ਦੀ?
ਹਾਂ ਹਾਂ, ਪਹਿਚਾਣ ਹੈ ਰੇਹੜੀ ਵਾਲੇ ਦੀ, ਜਿਹੜੀ ਉਹ ਬੰਦਾ ਰੈਗੂਲਰ ਰੇਹੜੀ ਲਾਉਂਦਾ ਉੱਥੇ ਬੰਦਾ, ਅਤੇ ਬੰਦਾ ਪਹਿਚਾਣ 'ਚ ਆ। ਉਹਨਾਂ ਦਾ ਵੀ ਵਾਕਬ ਆ, ਸਾਰੇ ਆਪਸ ਵਿੱਚ ਇਕੱਠੇ ਰਹਿੰਦੇ ਆ। ਬਸ ਕਿਸੇ ਗੱਲੋਂ ਉਹਨਾਂ ਦਾ ਆਪਸ 'ਚ ਮਾੜੀ ਮੋਟੀ ਗੱਲ ਹੋ ਗਈ ਅਤੇ ਉਹ ਆਪਸ ਵਿੱਚ ਹੱਥੋਂ ਪਾਈ ਹੋ ਗਏ। ਅਤੇ ਬਾਕੀ ਜਦੋਂ ਆਉਂਦਾ ਉਹ ਲੈ ਕੇ ਮੈਡੀਕਲ ਅਤੇ ਐਮ ਐਲ ਆਰ ਮਸੂਲ ਹੁੰਦੀ ਹੈ, ਅਤੇ ਉਸ ਹਿਸਾਬ ਨਾਲ ਕਾਰਵਾਈ ਆਪਾਂ ਕੀ ਬਣਦੀ ਕਾਰਵਾਈ ਕੀਤੀ ਜਾਏਗੀ।
ਬਣਦੀ ਕਾਰਵਾਈ।